ਸਤਿ ਸ਼੍ਰੀ ਅਕਾਲ ਸਾਰੇ ਹੁਸ਼ਿਆਰਪੁਰ ਨਿਵਾਸੀਆਂ ਨੂੰ। ਮੈਂ ਡਾਕਟਰ ਜਤਿੰਦਰ ਭਾਟੀਆ ਬਤੌਰ ਡੀਐਚਓ ਇੱਥੇ ਕੁਝ ਦਿਨਾਂ ਤੋਂ ਹੀ ਜੁਆਇਨ ਕੀਤਾ ਹੈ ਔਰ ਇਸ ਦੌਰਾਨ ਮੈਂ ਜਗ੍ਹਾ ਜਗ੍ਹਾ ਜਾ ਕੇ ਜੋ ਦੇਖਿਆ ਹੈ, ਜਿੱਥੇ ਸੁਧਾਰ ਦੀ ਲੋੜ ਹੈ ਉੱਥੇ ਸੁਧਾਰ ਦਾ ਵੀ ਅਸੀਂ ਅ, ਕੰਮ ਕਰ ਰਹੇ ਹਾਂ। ਬਾਕੀ ਇਹਨਾਂ ਦਿਨਾਂ 'ਚ ਹੀ ਅਸੀਂ ਕੁਝ ਦਿਨਾਂ 'ਚ ਹੀ ਟੋਟਲ ਤੀਹ ਤੋਂ ਬੱਤੀ ਤੱਕ ਸੈਂਪਲ ਲਿੱਤੇ ਗਏ ਆ, ਵਿੱਚ ਕਈਆਂ ਦੇ ਚਲਾਨ ਵੀ ਕੱਟੇ ਗਏ ਆ ਜਿਹੜੇ ਕਿ ਦੋ ਹਜ਼ਾਰ ਛੇ ਐਕਟ ਨਹੀਂ ਪੂਰੀ ਤਰ੍ਹਾਂ ਨਿਭਾ ਰਹੇ ਸੀ, ਔਰ ਕਈਆਂ ਨੂੰ ਇੰਪਰੂਵਮੈਂਟ ਨੋਟਿਸ ਵੀ ਜਾਰੀ ਕੀਤੇ ਗਏ ਤਾਂ ਕਿ ਉਹਨਾਂ ਨੂੰ ਦੁਬਾਰਾ ਚੈੱਕ ਕੀਤਾ ਜਾ ਸਕੇ ਕਿ ਉਹਨਾਂ 'ਚ ਕੋਈ ਸੁਧਾਰ ਹੋਇਆ ਕਿ ਨਹੀਂ ਹੋਇਆ। ਇਸ ਤੋਂ ਇਲਾਵਾ ਪੰਜਾਬ ਸਰਕਾਰ ਅ, ਪੂਰੀ ਤਰ੍ਹਾਂ ਵਚਨਬੱਧ ਹੈ ਕਿ ਜਿਹੜਾ ਪੰਜਾਬ ਸਾਡਾ, ਉਹਦੇ ਲੋਕ ਸਾਡੇ ਸਾਰੇ ਸਿਹਤਮੰਦ ਰਹਿਣ ਔਰ ਸਿਹਤਮੰਦ ਪੰਜਾਬ ਬਣੇ। ਇਹਦੇ ਵਿੱਚ ਸਾਡੇ ਮੌਜੂਦਾ ਮੰਤਰੀ ਸਾਹਿਬ ਅ, ਮਾਨਯੋਗ ਸਤਿਕਾਰਯੋਗ ਅ, ਜਿੰਪਾ ਜੀ ਔਰ ਐਮਪੀ ਸਾਹਿਬ ਡਾਕਟਰ ਰਾਜ, ਐਮਐਲਏ ਸਾਹਿਬ, ਉਹਨਾਂ ਨੇ ਔਰ ਸਾਰਿਆਂ ਨੇ ਮੈਨੂੰ ਯਕੀਨ ਦਵਾਇਆ ਹੈ ਕਿ ਅਸੀਂ ਕਿ ਤੁਸੀਂ ਇਸ ਜੋ ਵੀ ਕੰਮ ਕਰ ਰਹੇ ਹੋ ਇਹਨੂੰ ਪੂਰੇ ਲਗਨ ਨਾਲ ਕਰਨਾ ਹੈ ਔਰ ਜਿਹੜਾ ਹੁਸ਼ਿਆਰਪੁਰ ਹੈ ਇੱਕ ਨੰਬਰ ਵਨ ਜ਼ਿਲ੍ਹਾ ਸਿਹਤ ਪੱਖੋਂ ਬਣਨਾ ਚਾਹੀਦਾ ਹੈ ਔਰ ਅਸੀਂ ਡਿਊਟੀ ਬਾਉਂਡ ਹੋ ਕੇ ਇਹ ਕੰਮ ਆਪਣੇ ਪੂਰੇ ਮਨ ਦੇ ਨਾਲ ਕਰਾਂਗੇ ਔਰ ਦਿਨ ਰਾਤ ਮਿਹਨਤ ਕਰਕੇ ਇਹ ਜਿਹੜਾ ਉਹਨਾਂ ਦਾ ਜੋ ਉਹਨਾਂ ਨੇ ਸਾਨੂੰ ਸਪਸ਼ਟ ਕੀਤਾ ਹੈ ਕਿ ਇਹ ਕੰਮ ਹੋਣਾ ਚਾਹੀਦਾ, ਅਸੀਂ ਜ਼ਰੂਰ ਹੀ ਉਹ ਪੂਰੇ ਕਰਾਂਗੇ, ਜਲਦੀ ਤੋਂ ਜਲਦੀ ਕਰਾਂਗੇ। ਇਸ ਤੋਂ ਇਲਾਵਾ ਅਸੀਂ ਹੁਣ ਥੋੜ੍ਹੇ ਦਿਨਾਂ 'ਚ ਇੱਕ ਐਸਓਪੀ ਗਾਈਡਲਾਈਨਸ ਵੀ ਜਾਰੀ ਕਰਨ ਜਾ ਰਹੇ ਹਾਂ, ਜਿਹੜੀ ਕਿ ਲੋਕਾਂ ਨੂੰ ਜਾਗਰੂਕ ਕਰਨ ਲਈ ਹੈ ਕਿ ਤਾਂ ਕਿ ਲੋਕੀ ਜਾਗਰੂਕ ਹੋਣ ਕਿ ਕੋਈ ਐਕਸਪਾਇਰੀ ਡੇਟ ਦੀ ਚੀਜ਼ ਨਾ ਉਹਨਾਂ ਨੂੰ ਮਿਲੇ। ਅਗਰ ਉਹਨਾਂ ਨੂੰ ਦਿਖੇ ਤੇ ਉਹ ਇਸ ਦੇ ਬਾਰੇ ਕਮੈਂਟ ਕਰਨ ਜਾਂ ਦੱਸਣ ਸਾਨੂੰ, ਜਾਂ ਕੋਈ ਵੀ ਚੀਜ਼ ਜਿਹੜੀ ਹੈ ਖਰਾਬ ਨਾ ਹੋਵੇ। ਕਿਸੇ ਤਰ੍ਹਾਂ ਦੀ ਵੀ ਕੋਈ ਦੁਕਾਨਦਾਰ ਜਾਂ ਫੂਡ ਹੈਂਡਲਰਸ ਜਿਹੜੀਆਂ ਅਸੀਂ ਸ਼ਰਤਾਂ ਰੱਖੀਆਂ ਹੋਈਆਂ ਉਹਨਾਂ ਦੇ ਅੱਗੇ ਜੋ ਨਹੀਂ ਨਿਭਾ ਰਹੇ ਤੇ ਸਾਨੂੰ ਜ਼ਰੂਰ ਦੱਸਣ ਤਾਂ ਕਿ ਉਹਨਾਂ ਦੇ ਖਿਲਾਫ ਅਸੀਂ ਐਕਸ਼ਨ ਵੀ ਲੈ ਸਕੇ। ਇਸ ਤੋਂ ਇਲਾਵਾ ਮੈਂ ਦੁਕਾਨਦਾਰਾਂ ਨੂੰ ਵੀ ਕਹਿਣਾ ਚਾਹੂੰਗਾ, ਜਿਹੜੇ ਐਫ ਬੀ ਓਜ਼ ਹੈਗੇ ਆ, ਉਹ ਸਾਰੇ ਹੀ ਜਿਹੜਾ ਐਕਟ ਹੈਗਾ ਸਾਡਾ ਦੋ ਹਜ਼ਾਰ ਛੇ ਉਹਨੂੰ ਪੂਰੀ ਤਰ੍ਹਾਂ ਫੋਲੋ ਕਰਨ, ਉਹਦੇ ਅਗੇਂਸਟ ਨਾ ਜਾਣ। ਜਾਣੇ ਜਾਂ ਅਣਜਾਣੇ ਅਗਰ ਉਹਨਾਂ ਕੋਲ ਕੁਛ ਐਦਾਂ ਦੀ ਗਲਤੀ ਹੋਈ ਹੈ ਤੇ ਅਸੀਂ ਜ਼ਰੂਰ ਉਹਦੇ 'ਤੇ ਐਕਸ਼ਨ ਲਵਾਂਗੇ। ਪਹਿਲੇ ਤਾਂ ਉਹਨਾਂ ਨੂੰ ਸੁਧਾਰ ਲਿਆਉਣ ਲਈ ਕਵਾਂਗੇ ਔਰ ਮੈਂ ਚਾਹੁੰਦਾ ਕਿ ਜਿਹੜਾ ਸੁਧਾਰ ਹੋਵੇ ਉਹ ਟੈਂਪਰੇਰੀ ਨਾ ਹੋਵੇ, ਇਹ ਪਰਮਾਨੈਂਟ ਸੁਧਾਰ ਹੋਣਾ ਚਾਹੀਦਾ ਤਾਂ ਕਿ ਉਹ ਦੁਬਾਰਾ ਇੱਦਾਂ ਦੇ ਕੰਮ ਹੋ ਹੀ ਨਾ ਸਕੇ ਔਰ ਸਾਡਾ ਜਿਹੜਾ ਹੁਸ਼ਿਆਰਪੁਰ ਨਿਵਾਸੀ ਹੈ ਸਿਹਤਮੰਦ ਰਹਿ ਸਕਣ। ਇਸ ਤੋਂ ਇਲਾਵਾ ਮੈਂ ਉਹਨਾਂ ਨੂੰ ਐਫ ਬੀ ਓਜ਼ ਨੂੰ ਇਹ ਵੀ ਕਹਿਣਾ ਚਾਹੂੰਗਾ, ਖਾਸ ਕਰ ਜਿਹੜੇ ਫੂਡ ਨੂੰ ਹੈਂਡਲ ਕਰ ਰਹੇ ਆ ਜਾਂ ਰੈਸਟੋਰੈਂਟ ਹੋ ਗਿਆ ਜਾਂ ਜਿਹੜੇ ਰੇਹੜੀ ਵਾਲੇ ਆ, ਉਹ ਹਮੇਸ਼ਾ ਹੀ ਕੈਪ ਮਾਸਕ, ਗਲਵਸ ਪਾ ਕੇ ਰੱਖਣ ਔਰ ਆਪਣੇ ਸਾਫ ਸਫਾਈ ਦਾ ਖਾਸ ਖਿਆਲ ਰੱਖਣ, ਕਿਉਂਕਿ ਅਸੀਂ ਹੁਣ ਥੋੜੇ ਦਿਨਾਂ 'ਚ ਕੈਂਪੇਨ ਸ਼ੁਰੂ ਕਰ ਰਹੇ ਹਾਂ ਔਰ ਕੈਂਪੇਨ ਦੇ ਦੌਰਾਨ ਅਸੀਂ ਉਹਨਾਂ ਨੂੰ ਥੋੜੇ ਦਿਨਾਂ ਦਾ ਵੀ ਟਾਈਮ ਦੇਵਾਂਗੇ ਤਾਂ ਕਿ ਉਹ ਆਪਣੇ ਆਪ 'ਚ ਸੁਧਾਰ ਕਰਦੇ ਜਾਣ। ਇਨ ਕੇਸ ਜੇ ਇਹ ਫੋਲੋ ਨਹੀਂ ਹੁੰਦਾ ਤੇ ਅਸੀਂ ਫਿਰ ਉਹਨਾਂ ਦੇ ਚਲਾਨ ਵੀ ਕੱਟਾਂਗੇ ਔਰ ਚਲਾਨ ਦੀ ਅਮਾਉਂਟ ਜਿਹੜੀ ਹੈ ਪੱਚੀ ਹਜ਼ਾਰ ਤੋਂ ਲੈ ਕੇ ਲੱਖ ਤੱਕ ਵੀ ਹੋ ਸਕਦੀ ਹੈ। ਸੋ ਮੇਰੀ ਸਾਰੇ ਹੁਸ਼ਿਆਰਪੁਰ ਨਿਵਾਸੀਆਂ ਨੂੰ ਇਹ ਬੇਨਤੀ ਹੈ ਕਿ ਤੁਸੀਂ ਜਾਗਰੂਕ ਰਹੋ। ਤੁਸੀਂ ਕੋਈ ਵੀ ਗਲਤ ਚੀਜ਼ ਹੁੰਦੀ ਸਿਰਫ ਬਰਦਾਸ਼ਤ ਨਾ ਕਰੋ, ਉਹ ਸਾਨੂੰ ਦੱਸੋ, ਅਸੀਂ ਉਹਦੇ ਤੇ ਜ਼ਰੂਰ ਐਕਸ਼ਨ ਲਵਾਂਗੇ, ਕਿਉਂਕਿ ਸਾਡਾ ਜਿਹੜਾ ਹੈਗਾ ਸਿਹਤ ਮਹਿਕਮਾ ਇਹ ਚੀਜ਼ ਨੂੰ ਬਰਦਾਸ਼ਤ ਹੀ ਨਹੀਂ ਕਰੇਗਾ ਜੇ ਕੋਈ ਗਲਤ ਕੰਮ ਕਰਦਾ ਹੈ। ਸੋ ਮਿਲਾਵਟਖੋਰਾਂ ਨੂੰ ਵੀ ਮੇਰੀ ਖੜੀ ਚੇਤਾਵਨੀ ਹੈ ਕਿ ਇਦਾਂ ਦਾ ਕੰਮ ਨਾ ਹੋਵੇ ਔਰ ਫੂਡ ਹੈਂਡਲਰਸ ਨੂੰ ਵੀ ਹੈ ਕਿ ਤੁਸੀਂ ਜੋ ਗਾਈਡਲਾਈਨਸ ਹੈ ਉਹਨਾਂ ਨੂੰ ਫੋਲੋ ਕਰੋ। Thank you ਜੀ।